ਨਚਾਇਸ ਬੰਤਾ ਤੇ ਚਲਦਿਆਂ ਕਲਯੂਗੀ ਮਾਂ ਨੇ ਆਪਣੀ 25 ਸਾਲਾ ਧੀ ਦਾ ਪ੍ਰੇਮੀ ਨਾਲ ਮਿਲ ਕੇ ਕੀਤਾ ਕਤਲ ਨਾਂਬਾ ਦੇ ਵਿਕਾਸ ਕਲੋਨੀ ਤੇ ਨਚਾਇਸ ਬੰਤਾ ਤੇ ਚਲਦਿਆਂ ਵਿਤਵਾ ਮਾਂ ਨੇ ਆਸ਼ਿਕ ਨਾਲ ਮਿਲ ਕੇ ਆਪਣੀ 25 ਸਾਲਾ ਲੜਕੀ ਨੂੰ ਵੀ ਤੀਰਾ ਹੱਤ ਘਰ ਇਕੱਲਿਆਂ ਉਸ ਨੂੰ ਮੌਤੇ ਘੜ ਉਤਾਰ ਦਿੱਤਾ ਪੁਲਿਸ ਨੇ ਗੇਟ ਦਾ ਤਾਲਾ ਤੋੜ ਕੇ ਦਾ ਲਾਸ਼ ਨੂੰ ਕਬਜ਼ੇ ਵਿੱਚ ਲਿਆ ਹੈ ਤੁਹਾਨੂੰ ਦੱਸਤੀ ਹੈ ਕਿ ਨਾਬਾਦੇ ਵਿਕਾਸ ਕਲੋਨੀ ਦਾ ਮਾਮਲਾ ਹੈ ਜਿੱਥੇ ਕਿ ਆਸ਼ਕ ਨਾਲ ਮਿਲ ਕੇ ਮਾਂ ਨੇ ਆਪਣੀ 25 ਸਾਲਾ ਲੜਕੀ ਦਾ ਕਤਲ ਕਰ ਦਿੱਤਾ ਹੈ ਜਦੋਂ ਲੜਕੀ ਦਾ ਕਤਲ ਹੋਇਆ ਤਾਂ ਘਰ ਵਿੱਚ ਉਹ ਲੜਕੀ ਇਕੱਲੀ ਸੀ ਉਸਦੀ ਮਾਤਾ ਆਪਣੀ ਬੇਟੀ ਦੇ ਘਰ ਗਈ ਹੋਈ ਸੀ ਮੁੱਢਲੀ ਜਾਣਕਾਰੀ ਤੋਂ ਪਤਾ ਲੱਗਿਆ ਕਿ ਮ੍ਰਿਤਕ ਲੜਕੀ ਦੀ ਮਾਤਾ ਦੇ ਨਜਾਇਜ਼ਬੰਦ ਕਿਸੇ ਵਿਅਕਤੀ ਦੇ ਨਾਲ ਸਨ ਅਤੇ ਲੜਕੀ ਅਕਸਰ ਹੀ ਆਪਣੀ ਮਾਤਾ ਨੂੰ ਉਸ ਵਿਅਕਤੀ ਤੋਂ ਰੋਕਦੀ ਸੀ ਤੇ ਮਾਂ ਆਪਣੀ ਲੜਕੀ ਉਹ ਪ੍ਰਿੰਸ ਬੰਦਾ ਦਾ ਅਰੂੜਾ ਵੇਖਦੇ ਹੋਏ ਆਪਣੇ ਆਸ਼ਿਕ ਨਾਲ ਮਿਲ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਵਾਂਡੀਆਂ ਨੇ ਰਾਤ ਨੂੰ ਪੁਲਿਸ ਨੂੰ ਸੂਚਿਤ ਕੀਤਾ ਅਤੇ ਜਦ ਪੁਲਿਸ ਨੇ ਗੇਟ ਤੋੜ ਕੇ ਘਰ ਅੰਦਰ ਦਾਖਲ ਹੋਏ ਤਾਂ ਪੁਲਿਸ ਵੀ ਹੈਰਾਨ ਰਹਿ ਗਈ ਕਿਉਂਕਿ ਅਨੰਦੀ ਦੀ ਲਾਸ਼ ਘਰ ਦੇ ਅੰਦਰ ਖੂਨ ਨਾਲ ਲਤ-ਪਤ ਪਈ ਸੀ ਮਾਮਲਾ ਪੁਲਿਸ ਬ੍ਰੀਕਿੰਗ ਨਾਲ ਜਾਂਚ ਕਰ ਰਹੀ ਹੈ ਸਾਰੇ ਮਾਮਲੇ ਦੀ ਜਾਂਚ ਪੜਤਾਲ ਤੋਂ ਬਾਅਦ ਪੁਲਿਸ ਵੱਲੋਂ ਕੇਸ ਦਰਜ ਕਰ ਲਿਆ ਗਿਆ ਹੈ ਮੇਰਾ ਨਾਮ ਭਾਲੇਂਦਰ ਸੰਧੇ ਜੀ ਜਿਹੜੇ ਤੁਹਾਡਾ ਕਾਰੋ ਬਿਲਕੁਲ ਸਾਹਮਣੇ ਆ ਮਨੋ ਰਵੇ ਕੀ ਹੈ ਉਹੀ ਰਾਤ ਨੂੰ ਲਗਭਗ 7:00 ਵਜੇ ਸਾਨੂੰ ਇਧਰੋਂ ਆਵਾਜ਼ ਆਈ ਅੰਦਰੋਂ ਆਵਾਜ਼ ਆਈ ਤਾਂ ਮੈਂ ਭੱਜ ਕੇ ਆਇਆ ਭੱਜ ਕੇ ਆ ਕੇ ਦਰਵਾਜ਼ਾ ਖੜਕਾਇਆ ਦਰਵਾਜ਼ਾ ਖੜਕਾਇਆ ਆਵਾਜ਼ਾਂ ਮਰਨ ਲੱਗੀਆਂ ਫਿਰ ਕੋਈ ਆਵਾਜ਼ ਨਹੀਂ ਆਈ ਅਰ ਸੀ ਇਹ ਲੋਕ ਹੈ ਇਧਰੋਂ ਵੀ ਉੱਤਾਂ ਹੋਏ ਇਹਨਾਂ ਨੇ ਉੱਤੋਂ ਨਹੀਂ ਉਹ ਐਂਟਰੀ ਹੋਇਆ ਹੋਇਆ ਦੂਜੇ ਪੇਕ ਵਿੱਚੋਂ ਐਂਟਰੀ ਹੋਇਆ ਹੈ ਇਹ ਕੁਝ ਉਹ ਇਹਨਾਂ ਦੇ ਆਉਂਦਾ ਜਾਂਦਾ ਸੀਗਾ ਬਸ ਫਿਰ ਮੈਂ ਬਾਅਦ ਹੋ ਗਿਆ ਇੱਥੇ ਇਹਨਾਂ ਨਾਲ ਗੱਲਬਾਤ ਕੀਤੀ ਕੀ ਕਹਿੰਦੇ ਵੀ ਇਹਨਾਂ ਦਾ ਤਾਂ ਝਗੜਾ ਹੁੰਦਾ ਹੀ ਰਹਿੰਦਾ ਛੱਟੋ ਪਰਾ ਕਿਸੇ ਕੰਨ ਬੰਦਾ ਚ ਪੈਣਾ ਉਸ ਤੋਂ ਬਾਅਦ ਅਸੀਂ ਘਰੇ ਰਹਿ ਗਏ ਫਿਰ ਮੈਨੂੰ 9:00 ਵਜੇ ਇਹਨਾਂ ਦੇ ਬੇਟੇ ਨੇ ਆ ਕੇ ਦੱਸਿਆ ਵੀ ਲੈਕਾਂ ਵੀ ਗਈ ਐ ਮੇ ਦਾ ਔਰ ਇੱਕ ਮੁੰਡਾ ਉੱਥੋਂ ਲੋਕ ਲਾ ਕੇ ਜਿੰਦਾ ਲਾ ਕੇ ਚਲੇ ਗਿਆ ਫਿਰ ਸਾਨੂੰ ਸ਼ੱਕ ਪਾ ਗਿਆ ਫਿਰ ਅਸੀਂ ਆਲੇ ਦਲੇ ਦੇ ਬੰਦੇ ਇਕੱਠੇ ਕੀਤੇ ਮੈਂ ਇਹਨਾਂ ਕੋਲ ਗਿਆ ਬਸਾਖੇ ਜੀ ਕੋਲ ਫਿਰ ਅਸੀਂ 4-6 ਬੰਦੇ ਇਕੱਠੇ ਕਰਕੇ ਦਰਵਾਜ਼ੇ ਖੜਕਾਏ ਵੀ ਹੁਣ ਕੋ ਬੋਲ ਲੈ ਕਰੇ ਨਹੀਂ ਬੋਲਿਆ ਫਿਰ ਮੈਂ ਇਹਨਾਂ ਦੀ ਲੜਕੀ ਨੂੰ ਫੋਨ ਵੀ ਲਾਇਆ ਫੋਨ ਲਾਇਆ ਤਾਂ ਫੋਨ ਕਿਥੋਂ ਤੱਕ ਫੋਨ ਤੇ ਸ਼ਾਇਦ ਉਹ ਚੱਕੇ ਲੈ ਗਿਆ ਜਿੰਦਾਂ ਕੋ ਬਾਅਦ ਵਿੱਚ ਪੁਲਸਾਂ ਲੈਣੇ ਦੇਖਿਆ ਨਹੀਂ ਮਿਲਿਆ ਜੀ ਉਹਨਾਂ ਬਸ ਫਿਰ ਉਦੋਂ ਬਾਅਦ ਅਸੀਂ ਚੰਕੀ ਫੋਨ ਲਾਇਆ ਚੰਕੀ ਫੋਨ ਲਾਇਆ ਤਾਂ ਚੰਕੀ ਆਲੇ ਆ ਗਏ ਉਹਨਾਂ ਨੇ ਫਿਰ ਦਰਵਾਜ਼ੇ ਖੋਲੇ ਉਹਨਾਂ ਨੇ ਗੇਟ ਕੋਈ ਖੋਲ੍ਹਦੇ ਫਿਰ ਉਹ ਉਹਨਾਂ ਦੇ ਅੰਦਰ ਟੈਕ ਕੀਤਾ ਉਹ ਮਟਰ ਹੈ ਮੈਂ ਉਹ ਕੱਲ ਪੁਲਸ ਵਾਲੀ ਅੰਦਰ ਬੜੇ ਸੀ ਉਹ ਸਾਨੂੰ ਸਾਰਿਆਂ ਨੂੰ ਰੋਕਤਾ ਸੀ ਉਹਨਾਂ ਨੇ ਵੀ ਕਿਸੇ ਅੰਦਰ ਨਾ ਆਓ ਅਸੀਂ ਅਸੀਂ ਵੀ ਕਰਦੇ ਸੀਗੇ ਕਿ ਕਿਉਂ ਕੋਣ ਫਿਰ ਪੁਲਸ ਵਾਲੇ ਅੰਦਰ ਜਾਂਦੇ ਫਿਰ ਆ ਅੰਦਰ ਇੱਕ ਜਾਲੀ ਵਾਲਾ ਦਰਵਾਜ਼ਾ ਹੈ ਉਹ ਤੋੜ ਕੇ ਅੰਦਰ ਬੜੇ ਉਹ ਇਧਰ ਵੀ ਦਫਲਾ ਆਇਆ ਸੀ ਫਿਰ ਉਹਨੇ ਸਾਰੇ ਪੱਟ ਦੇ ਪੁੱਟ ਦੇ ਲਾ ਕੇ ਟਰੱਕੇ ਗਿਆ ਸੀਗਾ ਸਾਰਾ ਪਾਸੇ ਜਿਹਨੇ ਮਟਰ ਦਿੱਤਾ ਉਹਨੇ ਇਧਰੋਂ ਸਾਰੇ ਪਰਦੇ ਲਾਇ ਦਿੱਤੇ ਵੀ ਕਹਿੰਦੇ ਅਗਲਾ ਬਾਹਰ ਹੀ ਨਾ ਦੇਖੇ ਸਾਰੇ ਕ੍ਰਿਮਨਲ ਲੱਤ ਪਾਉਂ ਨਾਲ ਲੱਤ ਪਾਤੀ ਜੀ ਘੁਰਾਹਰ ਤੇ ਕੱਚੇਰਾ ਤਾਂ ਪੈਸਟਾ ਨਹੀਂ ਆ ਰਿਹਾ ਇਹ ਕੁੜੀ ਦਾ ਨਾਮ ਕੀ ਹੈ ਕਿੰਨੇ ਅੰਨੂ ਅੰਨੂ ਵੀ ਇਹੋ ਲਗਭਗ 32 ਸਾਲ ਦੀ ਹੋਈ ਹੈ ਕਾਰਨ ਕੀ ਮੰਦੇ ਤੇ ਜਿਹੜੇ ਕਾਰਨ ਪੈਨਾ ਦੇ ਨਾ ਘਰ ਦਾ ਸੋਕਾ ਸੋਕਾ ਚੱਲ ਰਿਹਾ ਸੀ ਕੁੜੀ ਬੇਚਣ ਨਹੀਂ ਗਈ ਸੀ ਇਹ ਮੈਂ ਦੇਖੰਗਾ ਨਾ ਮਾਂ ਤੇ ਖੇਜਾਂ ਇਹ ਸਾਨੂੰ 4-5 ਦਿਨ ਪਹਿਲਾਂ ਇਹਨੇ 4 ਬੰਦੇ ਇਕੱਠੇ ਕਰਕੇ ਘਰੇ ਬੁਲਾਇਆ ਸੀਗਾ ਕਿ ਕੁੜੀ ਕਹਿੰਦੀ ਸੀ ਮਾਂ ਵੇਚਣ ਨੂੰ ਦੇਣਾ ਮਾਂ ਵੇਚਣ ਦੇ ਚੱਕਰ ਤੇ ਸੀ ਕਿ ਇੱਕ ਪਤੀ ਹੈ ਨਾ ਹਾਂ ਦੇ ਤੁਹਾਡੇ ਕੋਲ ਹੀ ਪੈਣੇ ਦਾ ਤੁਹਾਡੀ ਸੀ ਮਾਂ ਵੇਚਣ ਦੇ ਚੱਕਰ ਤੇ ਸੀ ਉਹ 18 ਲੱਖ ਦਾ ਕਹਿੰਦੀ ਸੀ ਸੌਦਾ ਹੋ ਗਿਆ ਬੱਸ ਆ ਕਿ ਤੇ ਬਿਰੂ ਲੜਕੀ ਵੀ ਹੈ ਮਦਰ ਹੋਏ ਆ ਉਹ ਵੀ ਗੱਲ ਪਤਾ ਨਹੀਂ ਇੱਥੇ ਕਿਸੇ ਆਪਣੇ ਕਿਸੇ ਕੋਲ ਲੱਗੀ ਹੋਈ ਸੀ ਕਿ ਪ੍ਰਾਈਮ ਜਾ ਮਦਰ ਵੀ ਗੱਲ ਕਰਦੀ ਅਦਰ ਕਰੀ ਇੱਕਰ ਦੇ ਸਾਹਮਣੇ ਮਰਡਰ ਹੋਇਆ ਨਹੀਂ ਦੇ ਨਾ ਉਹ ਦੱਬੀ ਅੰਦਰ ਮਿੱਚਾਂ ਦੀ ਡੁੱਲੀ ਹੋਈ ਉਹ ਤੋਂ ਸ਼ੱਕ ਪੈਂਦਾ ਵੀ ਉਹਨੇ ਸ਼ਾਇਦ ਅੱਖਾਂ ਤੇ ਮਰਜੀ ਬਾਤੀ ਦਾ ਹੁਣ ਕੋਸ਼ਟਮਾਟਮ ਤੇ ਪਤਾ ਲੱਗੀ ਵੀ ਅੱਖਾਂ ਤੇ ਮਿੱਟਿਆ ਪਈਆਂ ਨਹੀਂ ਪਈਆਂ ਮਿੱਚਾਂ ਦੀ ਦੱਬੀ ਡੁੱਲੀ ਹੋਈ ਇੱਕੋ ਘੋਟਣਾ ਚਟਣੀ ਦੇ ਬੰਨ ਨਾਲ ਉਹ ਕਿੱਥਿਆ ਹੋਇਆ ਉਹ ਤੋਂ ਸ਼ੱਕ ਪੈਂਦਾ ਵੀ ਉਹ ਮਾਰਿਆ ਉਹਨੇ ਸੱਚ ਤਾਂ ਹੀ ਜਿਹੜੀ ਆਵਾਜ਼ ਨਹੀਂ ਤੇ ਆ ਫਿਰ ਮਾਰੀ ਉਹਨੇ ਅੰਸਰਮਰੇ ਚ ਇੱਥੋਂ ਖਿੱਚ ਕੇ ਲੈ ਕੇ ਗਿਆ ਖੂਨ ਤੇ ਇਹ ਪੂਰੇ ਥੱਬੇ ਬਣ ਨੇ ਇੱਕ ਨਜ਼ਰ ਸੇ ਇੱਕ ਕਮਰਾ ਇਹਨਾਂ ਦਾ ਇਹ ਡਾਊਨ ਹੈ ਕਾਫੀ ਉਹਦੇ ਵਿੱਚ ਲੈ ਕੇ ਵਿਆਥੋਂ ਆ ਰਹਾ ਸੀ ਉਹਦੂ ਬਾਅਦ ਤਾਂ ਫਿਰ ਉਹ ਬਾਅਦ ਵੀ ਨਹੀਂ ਕਿਸੇ ਕਿਉਂਕਿ ਉਹ ਕਮਰਾ ਨਾ ਇੰਨਾ ਨਹੀਂ ਨਾ ਜਿਆਪਨ ਹੋਪ ਨਹੀਂ ਮਾ ਉਹਦੇ ਵਿੱਚ ਖਿੱਚ ਕੇ ਜਾ ਕੋਈ ਨਹੀਂ ਸਕੀ ਇਹ ਕਿਥੋਂ ਬਾਅਦ ਹੋਣੀ ਸੀ ਫਿਰ ਤਾਂ ਉਹਨੇ ਸ਼ਾਇਦ ਉੱਥੇ ਹੀ ਮਾਰ ਮੋੜ ਕੇ ਉਹਦੂ ਬਾਅਦ ਫਿਰ ਉਧਰ ਨਾਲ ਲੋਕ ਲਾ ਕੇ ਗਿਆ ਜਿੰਦਾ ਲਾ ਕੇ ਗਿਆ ਲੋਕ ਤਾਂ ਜਾਂਦਾ ਹੈ ਵੀ ਜੇ ਕੋ ਚਾਬੀ ਉਹਦੇ ਕੋਲ ਹੈ ਉਹ ਚਾਬੀ ਉਹ ਤਾਂ ਕੋਲ ਤੇ ਮੈਨੂੰ ਨਹੀਂ ਲੱਗਤ ਮੈਂ ਕੋ ਬੰਦਾ ਇਹਨਾਂ ਦਾ ਬੰਦ ਤੇ ਮੇਰਾ ਨਾਲ ਨਾ ਕੀ ਬੰਦ ਲਈ ਇਹਨੂੰ ਕੋਈ ਨਹੀਂ ਹੋਇਆ ਉਹ ਵੀ ਕੰਪਿਊਟਰ ਤੇ ਲੱਗੀ ਹੋਈ ਹੈ ਕੋਈ ਜੇਲੇ 10 ਵਜੇ ਹੋ ਜਾਂਦੇ ਆ ਮੈਂ 9 ਵਜੇ ਪਕ ਜਾਨੀ ਕੋਈ ਗੱਲ ਮੈਂ ਡਿਸਪੋਜ਼ਲ ਦੇ ਵਿੱਚ ਦੇ ਜੋੜੀ ਜਾਂਦੇ ਹੁੰਦੇ ਉਹ ਦੇਖੋ ਤਾਜੀ ਦੇ ਲੱਗੀ ਹੈ ਅੱਛਾ 25 ਰੁਪਏ ਕੰਟੋ ਤੇ ਕੁਛ ਕਿੰਨੇ ਵਜੇ ਹੈ ਤੁਹਾਨੂੰ ਕਦੇ ਮੈਂ ਤਾਂ 5 ਵਜੇ ਉਧਰ ਕੁੜੀ ਕਰਨੀ ਪਾ ਕੇ ਹੋ ਰਹਾ ਰਹੇ ਹੁਸ਼ਿਆਰ ਕੁਛ ਤਾਂ ਆਈ ਹੋਈ ਹੈ ਅੱਛਾ ਦੋ ਮੁੰਡੇ ਆ ਗਏ ਕੱਲ ਇੱਕ ਵਜੇ ਫਿਰ ਮੈਂ ਹੁਣ ਮੈਂ ਕਿਹਾ 8 ਵਜੇ ਮੈਂ ਜਾਵਾਂ ਮੈਨੂੰ 9 ਵਜੇ ਜਾਣਾ ਹੋਊ ਉਹਨਾਂ ਸਰਫ ਲਿਆ ਤੇ ਮੇਰੇ ਹੱਥ ਤੇ ਸਰਫ ਫਿਰ ਮੈਂ ਕਿਹਦੀ ਜੇ ਰੋਟੀ ਨਾ ਬਣੀ ਮੈਂ ਰਸ ਖਾ ਕੇ ਚਲੀ ਜਾਵਾਂਗੀ ਕੱਪੜੇ ਧੋ ਲਵਾਂਗੀ ਨਾਲੇ ਨਾਲੀ ਗੱਲ ਕੀ ਗੱਲ ਦੀ ਅੱਛਾ ਕੁਛ ਨਹੀਂ ਕਹਿੰਦੀ ਮੰਮੀ ਤੁਸੀਂ ਬਾਗੀ ਹੋ ਕਹਿੰਦੀ ਮੈਂ ਤਾਂ ਚਾਬੀ ਮੇਰੇ ਕੋਲ ਚਾਬੀਆਂ ਤਾਂ ਆਪਣੇ ਕੋਲੇ ਲੱਗ ਲੱਗ ਹੈ ਇਹ ਪਹਿਲਾਂ ਅਸੀਂ ਇੱਕ ਚਾਬੀ ਵਾਲਾ ਸੀ ਜਿੰਦਾ ਉਹ ਅਸੀਂ ਚਾਬੀ ਇੱਥੇ ਥੱਲੇ ਰੱਖ ਜਾਂਦੇ ਹੁੰਦੇ ਸੀ ਫਿਰ ਕਹਿੰਦੀ ਨਹੀਂ ਮੰਮੀ ਆਪਾਂ ਤਾਂ ਦੋ ਚਾਬੀਆਂ ਵਾਲਾ ਲਾ ਲਓ ਕੀ ਪਤਾ ਕੋਈ ਕਹਿੰਦੀ ਚੱਕ ਕੇ ਨਾਲ ਲੈ ਜਾਵੇ ਚਾਬੀ ਮੈਂ ਬੇਟਾ ਹੁਣ ਆਈ ਆ ਮੈਂ ਹੁਣ ਆਈ ਆ ਤੁਹਾਡੇ ਘਰੇ ਕੋਈ ਆਉਂਦਾ ਜਾਂਦਾ ਸੀ ਮਤਲਬ ਤੁਹਾਨੂੰ ਕਿਸੇ ਸ਼ੱਕ ਹੈ ਨਾ ਸਾਡੇ ਘਰੇ ਨਹੀਂ ਕੋਈ ਆਉਂਦਾ ਸੀਗਾ ਨਾ ਸਾਨੂੰ ਕਿਸੇ ਨਾਲ ਸ਼ੱਕ ਨਾ ਸਾਡੀ ਕਿਸੇ ਨਾਲ ਦੁਸ਼ਮਨੀ ਰਾਤ ਹੈ ਨਹੀਂ ਸੀ ਜਦੋਂ ਹੋਇਆ ਵਾਪਰਿਆ ਹੈ ਨਹੀਂ ਸੀ ਬੇਟਾ ਮੀਤਾ ਸਿੱਧਾ ਕੱਟੇ ਹੀ ਸੋਨਿਆ ਜੇ ਸਮਕਾ ਮੈਂ ਹੁੰਦੀ ਮੈਂ ਉਹਨੂੰ ਬਚਾਉਂਦੀ ਉਹ ਮੈਨੂੰ ਹੋ ਜਾਂਦੀ ਮੀਤਾ ਚ ਦੋਈ ਮਰ ਜਾਂਦੇ ਝਗੜਾਈ ਨਿਭੜਦਾ ਕਿਉਂ ਮੈਂ ਨੇ ਦੁੱਖ ਕਰ ਤੀਆ ਮੇਰਾ ਤਾਂ 38 ਸਾਲ ਦਾ ਬੇਟਾ ਮਰ ਗਿਆ ਬੀਆਰਸੀ ਬੱਸ ਨਾਲ ਐਕਸੀਡੈਂਟ ਹੋ ਕੇ ਭਾਈ ਤੇ ਮਰ ਗਿਆ ਉਹਨਾਂ ਉਹਦੀ ਪਾਣੀ ਦੀ ਨਾਂ ਨਹੀਂ ਕੋਈ ਸੀ ਇਹ ਪੁੱਛਣਾ ਪਤਾ ਸੀ ਤਾਂ ਐਨੇ ਦੁੱਖੀਆਂ ਸੀ ਪਹਿਲਾਂ ਆਲੀ ਵੀ ਨਹੀਂ ਹਾਂ ਅਸੀਂ ਮੌਤ ਨੂੰ ਕੋਲ ਨਹੀਂ ਸਕਿਆ ਨਹੀਂ ਕਿ ਮੈਂ ਪਰ ਨਹੀਂ ਆ। ਇਹ ਤਾਂ ਸਾਹ ਹੈ। ਇਹੜਾ ਇੱਕ ਲੜਕੀ ਦਾ ਮਰਡਰ ਹੋਇਆ ਕੀ ਕਾਰਨ ਕਿਸ ਤਰ੍ਹਾਂ ਲੱਗੇ ਕੀ ਨਾਂ ਸੀ ਕੁੜੀ ਦਾ? ਇਹਨੂੰ ਆ ਜੀ ਲੜਕੀ ਦਾ ਨਾਮ ਲਾਟੋਲ ਕੁਰੀਕਰਮ ਇਹ ਜੀ 22 ਸਾਲ ਦੀ ਉਮਰ ਸੀ ਇਹ ਲੜਕੀ ਤੇ ਮਰਡਰ ਦਾ ਪ੍ਰੀਲਿਮਰੀ ਕੋਰੀ ਤੋਂ ਇਹਨਾਂ ਨੂੰ ਪਤਾ ਲੱਗਿਆ ਜੀ ਕੋਈ ਸ਼ਾਇਦ ਇਹਨਾਂ ਦਾ ਰਲਕਾ ਸੀਗਾ ਵੀ ਇਹਦਾ ਮਤਲਬ ਤਾਂ ਫੇਰ ਸੀ ਜੇ ਹੋਵੇ ਨਾਲ ਤੇ ਉਸ ਕਰਕੇ ਕੋਈ ਰੰਜੀਤ ਨੂੰ ਲੈ ਕੇ ਇਹਨਾਂ ਦਾ ਹੋਇਆ।

ਉਹ ਮਾਰਡਰ ਕੀਤਾ ਇੱਕ ਜਣਾ ਜੀ 2 ਘੰਟੇ ਹੋ ਗਏ ਪਤਾ ਨਹੀਂ ਇਹ ਹਜੇ ਵੈਰੀਫਾਈ ਕਰ ਰਹੇ ਹਾਂ ਜੀ ਹਲੇ ਹਲੇ ਇਹਦਾ ਪਤਾ ਨਹੀਂ ਲੱਗਿਆ ਉਹ ਦਤੀ ਹੁਣ ਕਰ ਗਈ ਪੱਦ ਜੀ ਪਰਚਾ ਦੇ ਕੇ ਕਾਰਵਾਈ ਅਮਰਦ ਲਿਆ ਰਹੇ ਹੈ ਜੀ ਐਕਸਟ੍ਰਾ